ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਰਾਹਗੀਰਾਂ ਦੀਆਂ ਟੋਪੀਆਂ ਉਤਰਵਾਈਆਂ ਜਾ ਰਹੀਆਂ ਨੇ, ਜਿਸ ਦੇ ਉੱਤੇ ਕਾਫੀ ਬਵਾਲ ਮਚਿਆ ਹੋਇਆ। ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਅੱਗ ਵਾਂਗ ਫੈਲ ਰਹੀ ਹੈ ਤੇ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਰਾਵਾਂ ਨੇ, ਟਿੱਪਣੀਆਂ ਨੇ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਸੇ ਮਾਮਲੇ 'ਚ ਹੁਣ SGPC ਦੀ ਐਂਟਰੀ ਹੋਈ ਹੈ। SGPC ਨੇ ਕਿਹਾ ਕਿ ਸਿੱਖ ਮਰਿਆਦਾ ਦਾ ਖਿਆਲ ਰੱਖਣਾ ਜ਼ਰੂਰੀ ਹੈ, ਪਰ ਇਹ ਤਰੀਕਾ ਗਲਤ ਹੈ। ਇਸ ਤਰੀਕੇ ਦੇ ਨਾਲ ਧੱਕੇ ਦੇ ਨਾਲ ਕਿਸੇ ਦਾ ਪਹਿਰਾਵਾ ਨਹੀਂ ਬਦਲਾਇਆ ਜਾ ਸਕਦਾ। ਅਗਰ ਕਿਸੇ ਨੂੰ ਦਸਤਾਰ ਸਜਾਉਣ ਲਈ ਕਹਿਣਾ ਤੇ ਉਹ ਪਿਆਰ ਨਾਲ ਵੀ ਕਿਹਾ ਜਾ ਸਕਦਾ। ਅਜੇ ਕਿ SGPC ਮੈਂਬਰ ਦੇ ਵੱਲੋਂ ਇਸ ਸੰਬੰਧੀ ਪ੍ਰਤੀਕਿਰਿਆ ਦਿੱਤੀ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਰਾਹਗੀਰਾਂ ਦੀਆਂ ਟੋਪੀਆਂ ਉਤਰਵਾਈਆਂ ਜਾ ਰਹੀਆਂ ਸੀ। ਉਹਨਾਂ ਦਾ ਇਹ ਮੰਨਣਾ ਸੀ ਕਿ ਜੇਕਰ ਤੁਸੀਂ ਗੁਰੂ ਘਰ ਦੇ ਵਿੱਚ ਜਾਣਾ, ਤੁਹਾਨੂੰ ਦਸਤਾਰ ਸਜਾ ਕੇ ਜਾਂ ਫਿਰ ਸਿਰ ਤੇ ਚੁੰਨੀ ਲੈ ਕੇ ਜਾਣਾ ਚਾਹੀਦਾ, ਨਾ ਕਿ ਟੋਪੀਆਂ ਪਾ ਕੇ ਜਾਣਾ ਚਾਹੀਦਾ। ਇਹ ਸਰਾਸਰ ਗਲਤ ਹੈ, ਜਿਸ ਦੇ ਉੱਤੇ ਹੁਣ SGPC ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। SGPC ਮੈਂਬਰ ਦਾ ਕਹਿਣਾ ਹੈ ਕਿ ਉਹਨਾਂ ਦੀ ਨੀਅਤ ਸਾਫ਼ ਹੋ ਸਕਦੀ ਹੈ, ਕਿਸੇ ਦੀ ਨੀਅਤ ਦੇ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਸਿੱਖਾਂ ਦੀ ਮਰਿਆਦਾ ਦੀ ਮਰਿਆਦਾ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ, ਪਰ ਕਿਸੇ ਦਾ ਧੱਕੇ ਦੇ ਨਾਲ ਪਹਿਰਾਵਾ ਨਹੀਂ ਬਦਲਿਆ ਜਾ ਸਕਦਾ। ਇਹ ਤਰੀਕਾ ਗਲਤ ਹੈ, ਜਿਸ ਤਰੀਕੇ ਦੇ ਨਾਲ ਧੱਕੇ ਦੇ ਨਾਲ ਟੋਪੀਆਂ ਉਤਰਵਾ ਕੇ ਆਪਣੇ ਬਾਲਾਂ ਦੇ ਉੱਤੇ ਟੰਗੀਆਂ ਗਈਆਂ।